ਸ਼ਰਮਾ ਜੀ, ਅਕਾਲੀ ਦਲ ਦੇ ਵਿੱਚ ਦਿਨ ਪਰ ਦਿਨ ਅਸਤੀਫੇ ਦਿੱਤੇ ਜਾ ਰਹੇ ਨੇ, ਅਕਾਲੀ ਦਲ ਨੂੰ ਛੱਡਿਆ ਜਾ ਰਿਹਾ ਹੈ, ਕਮਜ਼ੋਰ ਗਿਣੀ ਜਾ ਰਹੀ ਹੈ। ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ ਅਕਾਲੀ ਦਲ ਬਿਲਕੁਲ ਹੀ ਜ਼ੀਰੋ ਗਰਾਊਂਡ ਤੇ ਆ ਚੁੱਕਿਆ ਹੈ, ਤਾਂ ਕੀ ਕਹੋਗੇ ਤੁਸੀਂ?
ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਜਿਹੜੀ ਤੁਸੀਂ ਗੱਲ ਸਵਾਲ ਕਰਿਆ ਮੈਥੋਂ ਵੀ ਪਾਰਟੀ ਛੱਡੀ ਜਾ ਰਹੀ, ਵੀ ਕਿਹਦੀ ਕਿਹਦੀ ਗੱਲ ਕਿਹਦੀ ਕਰਨਾ ਚਾਹੁੰਦੇ ਹੋ?
ਦਲਜੀਤ ਸਿੰਘ ਚੀਮਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਅਸਤੀਫਾ ਦਿੱਤਾ ਹੈ, ਉਸ ਤੋਂ ਬਾਅਦ ਐਨ ਕੇ ਸ਼ਰਮਾ ਜ਼ੀਰਕਪੁਰ ਤੋਂ ਡੇਰਾਬੱਸੀ ਤੋਂ।
ਮੈਂ ਇੱਥੇ ਸਟਾਪ ਕਰ ਦਿਓ ਜੀ। ਜਿਹੜੇ ਦਲਜੀਤ ਸਿੰਘ ਚੀਮਾ ਜੀ ਹੈ, ਜਿਹੜੇ ਐਨ ਕੇ ਸ਼ਰਮਾ ਜੀ ਹੈ, ਇਹ ਸਾਡੀ ਪਾਰਟੀ ਦੇ ਯਾਨੀ ਕਿ ਥੰਮ ਹੈ। ਇਹਨਾਂ ਨੇ ਪਾਰਟੀ ਨਹੀਂ ਛੱਡੀ, ਇਹਨਾਂ ਨੇ ਅਸਤੀਫਾ ਦਿੱਤਾ ਆਪਣੇ ਅਹੁਦੇ ਤੋਂ। ਇਹ ਤੁਹਾਨੂੰ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ ਕਿ ਪਾਰਟੀ ਛੱਡਤੀ, ਪਾਰਟੀ ਨਹੀਂ ਛੱਡੀ, ਅਹੁਦੇ ਤੋਂ ਅਸਤੀਫਾ ਦਿੱਤਾ।
ਹੂੰ ਤਾਂ ਅਸਤੀਫੇ ਦੇਣ ਦੇ ਕਾਰਨ ਕੀ ਹੈ?
ਹਾਂਜੀ, ਉਹਦਾ ਕਾਰਨ ਇਹ ਹੈ ਕਿ ਜਿੱਦਾਂ ਹੁਣ ਕੋਈ ਆਰਗੇਨਾਈਜੇਸ਼ਨ ਹੈ, ਕੋਈ ਪਾਰਟੀ ਹੈ, ਮੰਨ ਲਓ ਮੈਂ ਉਸ ਪਾਰਟੀ ਦਾ ਪ੍ਰਧਾਨ ਹਾਂ ਤੇ ਮੇਰੇ ਚਾਰ ਭਰਾ ਜਿਹੜੇ ਮੇਰੇ ਪਿੱਛੇ ਜਾਨ ਦੇਣ ਨੂੰ ਤਿਆਰ ਹੈ, ਉਸ ਪਾਰਟੀ ਦੇ ਵਿੱਚ ਉਹਨਾਂ ਨੂੰ ਨੀਚੇ ਮੈਂ ਅਹੁਦੇ ਦੇ ਦਿੱਤੇ, ਕਿਸੇ ਨੂੰ ਮੈਂ ਵਾਈਸ ਪ੍ਰਧਾਨ ਬਣਾ ਤਿਆ, ਕਿਸੇ ਨੂੰ ਮੈਂ ਸੈਕਟਰੀ ਬਣਾ ਤਿਆ।
ਹੂੰ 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 ਹੂੰ
ਉਦੋਂ ਬਾਅਦ ਮੰਨ ਲਓ ਮੈਂ ਅਸਤੀਫਾ ਦੇ ਦਿੰਦਾ ਉਸ ਪਾਰਟੀ ਤੋਂ ਜਾਂ ਉਸ ਅਹੁਦੇ ਤੋਂ ਅਸਤੀਫਾ ਦੇ ਦਿੰਦਾ, ਉਹਨਾਂ ਨੂੰ ਕਿਸੇ ਹੋਰ ਦੀ ਪ੍ਰਧਾਨਗੀ ਨਾ ਮਨਜ਼ੂਰ ਸੀ, ਉਹ ਕਿਸੇ ਦੇ ਨੀਚੇ ਨਹੀਂ।
ਹੂੰ
ਇੱਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੈ ਜਿਨ੍ਹਾਂ ਦੇ ਨੀਚੇ ਸਾਰਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜਾ ਜਿਹੜੇ ਸਾਡੇ ਵਰਗੇ ਵੀ ਨਵੇਂ ਯੂਥ ਦੇ ਵਰਕਰ ਹੈ, ਉਹ ਸਾਰੇ ਸੁਖਬੀਰ ਸਿੰਘ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਪ੍ਰਧਾਨਗੀ ਦੇ ਨੀਚੇ ਕੰਮ ਕਰਕੇ ਖੁਸ਼ ਹੈ।
ਹੂੰ ਤਾਂ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਅਸਤੀਫਾ ਦਿੱਤਾ, ਉਸ ਤੋਂ ਬਾਅਦ ਇਹ ਲਾਈਨ ਲੱਗਣੀ ਸ਼ੁਰੂ ਹੋਈ ਹੈ। ਦੇਖੋ, ਇੱਥੇ ਕਿਤੇ ਕਮਜ਼ੋਰ ਤਾਂ ਗਿਣਦੇ ਨਾ ਅਕਾਲੀ ਦਲ ਨੂੰ ਜਦੋਂ ਅਸਤੀਫੇ ਦੇ ਜਾ।
ਤੁਸੀਂ ਦੇਖੋ, ਮੈਂ ਫੇਰ ਮੈਂ ਮੈਂ ਫੇਰ ਮੈਂ ਫੇਰ ਉਹੀ ਗੱਲ ਕਰਦਾ ਤੁਹਾਨੂੰ, ਮੈਂ ਦੱਸਦਾ ਕਿ ਇੱਥੇ ਤੁਹਾਨੂੰ ਮੈਂ ਫੇਰ ਕਿ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ।
ਹੂੰ ਹੂੰ
ਐਨ ਕੇ ਸ਼ਰਮਾ ਜੀ ਨੇ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ, ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ।
ਹੂੰ ਪਰ ਮਾਰਕੀਟ ਦੀ ਤਾਂ ਗੱਲ ਕੁਝ ਹੋਰ ਹੈ, ਚਲੀ ਤਾਂ ਬੀਜੇਪੀ 'ਚ ਜਾਣਗੇ, ਇਹ ਕਾਂਗਰਸ 'ਚ ਜਾਣਗੇ, ਮਤਲਬ ਕਿ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ।
ਉਹ ਇਹ ਤਾਂ ਹੁਣ ਦੇਖੋ,
ਤੇ ਪਾਰਟੀ ਦਾ ਦੇਖੋ ਇੱਕ ਵਜੂਦ ਹੁੰਦਾ ਹੈ, ਇੱਕ ਮਾਰਕੀਟ ਦੇ ਵਿੱਚ ਵੈਲਿਊ ਹੁੰਦੀ ਹੈ ਕਿਸੇ ਚੀਜ਼ ਦੇ ਵਿੱਚ। ਆਪਾਂ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਹੱਥ ਰਿਹਾ ਆ ਕੰਮ ਦੇ ਵਿੱਚ, ਮਗਰ ਹੁਣ ਅੱਜ ਕੱਲ੍ਹ ਉਹ ਜ਼ੀਰੋ ਤੇ ਨਜ਼ਰ ਹੈ ਬਿਲਕੁਲ ਵੀ।
ਹਾਂਜੀ, ਇਹ ਦੇਖੋ ਮੇਰੀ ਗੱਲ ਨੂੰ ਸਮਝੋ, ਇਹ ਤੁਹਾਨੂੰ ਲੱਗਦਾ ਅੱਜ ਵੀ ਜਿੱਥੇ ਕਿਤੇ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਡਟ ਕੇ ਪੰਜਾਬ ਦੇ ਨਾਲ ਖੜਦੀ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਹੈ ਜੇ ਕੋਈ ਗਲਤ ਕੰਮ ਹੋਣ ਲੱਗਦਾ ਪੰਜਾਬ ਦੇ ਨਾਲ, ਜਿਹੜੀ ਡਟ ਕੇ ਵਿਰੋਧ ਕਰਦੀ ਹੈ ਉਸ ਗੱਲ ਦਾ। ਇਹ ਸ਼ਹੀਦਾਂ ਦੀ ਪਾਰਟੀ ਹੈ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀ ਪਾਰਟੀ ਹੈ।
ਹੂੰ
ਦੇਸ਼ ਬੜੇ ਮਾਣ, ਸਾਨੂੰ ਮਾਣ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ। ਠੀਕ ਹੈ, ਇਹ ਖਤਮ ਨਹੀਂ ਹੁੰਦੀ ਮਿੱਤਰਾ ਜੀ, ਇਹ ਉਤਰਾਅ ਚੜ੍ਹਾਏ ਇਹ ਚੱਲਦੇ ਰਹਿੰਦੇ ਜ਼ਿੰਦਗੀ ਦੇ ਵਿੱਚ
ਹੂੰ ਉੱਨੀ ਸੌ ਵੀਹ ਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਗਿਣੀ ਜਾਂਦੀ ਹੈ, ਆਪਾਂ ਮੰਨਦੇ ਹਾਂ ਥੰਮ ਹੈ ਇੱਕ।
ਜੀ।
ਤਾਂ ਪੰਜਾਬ ਦੇ ਵਿੱਚ ਦੇਖੋ ਜਦੋਂ ਗਰੋਥ ਕੀਤਾ ਸੀਗਾ ਅੱਜ ਤੋਂ ਦਸ ਸਾਲ ਪਹਿਲਾਂ ਦੇਖੇ, ਹੁਣ ਦਸ ਸਾਲਾਂ ਤੋਂ ਪੰਦਰਾਂ ਸਾਲਾਂ ਤੋਂ ਲਗਾਤਾਰ ਮਾਰਕੀਟ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਕਾਲੀ ਦਲ ਨਹੀਂ ਹੈਗਾ। ਇਹ ਗੱਲ ਤਾਂ ਤੁਸੀਂ ਵੀ ਮੰਨਦੇ ਹੋ।
ਮੈਂ ਤੁਹਾਨੂੰ ਦੱਸ ਰਿਹਾ, ਉਦੋਂ ਪਹਿਲਾਂ ਦਸ ਸਾਲ ਤਾਂ ਅਸੀਂ ਸੇਵਾ ਕੀਤੀ ਹੈ ਨਾ ਆਪਣੀ ਆਪਣੀ ਸਟੇਟ ਦੀ, ਤੇ ਦਸ ਸਾਲ ਲੋਕਾਂ ਨੇ ਸਾਡਾ ਸਾਨੂੰ ਪਾਵਰ ਦੇ ਵਿੱਚ ਰੱਖਿਆ। ਤੇ ਚੇਂਜ ਤਾਂ ਦੇਖੋ, ਆਹ ਹੁਣ ਵੈਦਰ ਵੀ ਚੇਂਜ ਹੋ ਰਿਹਾ, ਚੇਂਜ ਸਭ ਕੋਈ ਭਾਲਦਾ, ਉਹਨਾਂ ਨੇ ਚੇਂਜ ਕਰਕੇ ਦੇਖਣੀ ਸੀ, ਦੇਖ ਲਿਆ। ਤੇ ਲੋਕ ਤੰਗ ਹੈ ਪੰਜਾਬ ਦੇ, ਆ ਬਦਲਾਵ ਦੇ ਨਾਮ ਤੇ ਆਏ ਸੀ ਨਵੇਂ, ਇਹਨਾਂ ਨੇ ਤਾਂ ਜਮਾਂ ਹੀ ਬੇੜਾ ਗਰਕ ਕਰ ਤਿਆ, ਕਰਜ਼ੇ 'ਚ ਡੋਬ ਕੇ ਸੁੱਟਿਆ ਪੰਜਾਬ ਨੂੰ, ਸੜਕਾਂ ਤੇ ਮੰਡੀਆਂ ਦੇ ਵਿੱਚ ਰੋਲ ਕੇ ਰੱਖਤਿਆ ਕਿਸਾਨ ਨੂੰ, ਠੀਕ ਹੈ।
ਹੂੰ
ਤੇ ਲੋਕ ਜਿਹੜੇ ਬਦਲਾਵ ਭਾਲਦੇ ਸੀ ਅੱਜ ਮੱਥੇ ਤੇ ਹੱਥ ਮਾਰ ਕੇ ਰੋਲ ਰਹੇ।
ਤੁਹਾਡੇ ਹੀ ਕਹਿਣੇ ਤੇ ਤੁਸੀਂ ਹੀ ਕਹਿ ਰਹੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਪਾਰਟੀ ਉਹਦੇ ਤੋਂ ਦਿੱਤਾ ਆ, ਇਹ ਗੱਲ ਨੂੰ ਤੁਸੀਂ ਵੀ ਮੰਨਦੇ ਹੋ।
ਜੀ ਜੀ।
ਮਗਰ ਹੁਣ ਤੁਸੀਂ ਸੁਖਬੀਰ ਸਿੰਘ ਬਾਦਲ ਜੀ ਅੱਗੇ ਕੀ ਕਰਨਗੇ, ਪਾਰਟੀ ਨੂੰ ਕਿਵੇਂ ਦੇਖਣਗੇ?
ਅੱਗੇ ਮੈਂ ਤੁਹਾਨੂੰ ਦੱਸਦਾ, ਹਲੇ ਤਾਂ ਦੇਖੋ ਉਹਨਾਂ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਤੇ ਜਿਹੜਾ ਹੈ ਉਹ ਸਜ਼ਾ ਮਿਲੀ ਹੋਈ ਹੈ, ਇਸ ਲਈ ਉਹ ਹਲੇ ਕਿਸੇ ਨਾਲ ਕੋਈ ਬਹੁਤੀ ਉਹਦੇ 'ਚ ਨਹੀਂ ਹੈ ਬਾਤ, ਸਾਡੀ ਗੱਲਬਾਤ ਵੀ ਕੋਈ ਉੱਦਾਂ ਨਹੀਂ ਹੁੰਦੀ, ਕੋਈ ਹਲੇ ਵਿਉਂਤਬੰਦੀ ਉਸ ਚੀਜ਼ ਦੇ ਬਾਰੇ ਕੋਈ ਗੱਲ ਨਹੀਂ ਹੋਈ। ਜਿੱਦਾਂ ਹੀ ਅਕਾਲ ਤਖਤ ਸਾਹਿਬ ਮਿਹਰ ਕਰਦੇ ਆ ਉਹਨਾਂ ਤੇ, ਫ੍ਰੀ ਹੁੰਦੇ ਆ ਉਸ ਚੀਜ਼ ਤੋਂ, ਉਹ ਤੋਂ ਬਾਅਦ ਫਿਰ ਦੱਸਾਂਗੇ ਤੁਹਾਨੂੰ ਉਸ ਚੀਜ਼।
ਤੁਹਾਨੂੰ ਲੱਗਦਾ ਕਿ ਨਵਾਂ ਪ੍ਰਧਾਨ ਜਦੋਂ ਬਣਾਇਆ ਜਾਏਗਾ ਜਾਂ ਦੱਸਣਗੇ ਕੌਣ ਬਣੇਗਾ, ਕੀ ਤੁਹਾਨੂੰ ਲੱਗਦਾ ਪਾਰਟੀ ਦੁਬਾਰਾ ਖੜੀ ਹੋਏਗੀ?
ਦੇਖੋ, ਸਾਡਾ ਪ੍ਰਧਾਨ ਤਾਂ ਸੁਖਬੀਰ ਸਿੰਘ ਬਾਦਲ ਹੈ,
ਹੂੰ ਫਿਲਹਾਲ ਦੀ ਘੜੀ ਤੁਸੀਂ ਵੀ ਆਪਣੇ ਅਕਾਲੀ ਦਲ ਤੋਂ ਅਸਤੀਫਾ ਦੇਣ ਨੂੰ ਤਿਆਰ ਹੋ ਇਸ ਗੱਲ ਦੇ ਉੱਤੇ?
ਉਹਨੇ ਹੀ ਰਹਿਣਾ। ਅਕਾਲੀ ਦਲ ਤੋਂ ਨਹੀਂ ਜੀ, ਮੈਂ ਬਾਰ-ਬਾਰ ਕਹਿ ਰਿਹਾ, ਅਹੁਦੇ ਅਹੁਦੇ ਦੀ ਗੱਲ ਹੈ, ਅਹੁਦੇ ਦੀ ਗੱਲ ਹੈ।
ਹਾਂਜੀ, ਅਹੁਦੇ ਤੋਂ ਤੁਸੀਂ ਵੀ।
ਸਾਡੇ ਤਾਂ ਅਹੁਦੇ ਵੈਸੇ ਹੀ ਭੰਗ ਹੋਏ ਪਏ ਆ ਪਹਿਲੇ, ਹਲੇ ਨਵੀਂ ਬਣੂਗੀ ਜਥੇਬੰਦੀ, ਉਹਦੇ 'ਚ ਦੇਖਾਂਗੇ ਕੀ ਸੇਵਾ ਮਿਲਦੀ ਹੈ।
ਹੂੰ ਹੂੰ ਮਤਲਬ ਫਿਲਹਾਲ ਦੀ ਘੜੀ ਤੁਹਾਡੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਹੈ ਮੀਤ ਪ੍ਰਧਾਨ ਦੇ ਵੱਲੋਂ।
ਇਹ ਅਸਤੀਫਾ ਹੀ ਸਮਝੋ ਤੁਸੀਂ, ਜਾਂ ਸਾਡਾ ਪ੍ਰਧਾਨ ਜਿਹਨੂੰ ਅਸੀਂ ਪ੍ਰਧਾਨ ਸਮਝ ਕੇ, ਜਿਹਨੂੰ ਅਸੀਂ ਆਈਡਲ ਸਮਝ ਕੇ, ਜਿਸ ਬੰਦੇ ਦੀ ਰਹਿਨੁਮਾਈ 'ਚ ਅਸੀਂ ਕੰਮ ਕਰਕੇ ਖੁਸ਼ ਹਾਂ, ਜਦ ਉਹੀ ਬੰਦਾ ਉਸ ਪ੍ਰਧਾਨਗੀ ਦੇ ਨਹੀਂ ਤਾਂ ਸਾਡੀਆਂ ਪ੍ਰਧਾਨਗੀਆਂ ਤਾਂ ਕਿਸੇ ਉਹਦੀਆਂ ਹੈ ਨਹੀਂ।
ਹੂੰ ਤਾਂ ਅੱਗੋਂ ਤੁਸੀਂ ਕਿਵੇਂ ਦੇਖੋਗੇ ਹੁਣ?
ਅੱਗੋਂ ਚੜ੍ਹਦੀ ਕਲਾ 'ਚ ਜਾਵਾਂਗੇ, ਦੇਖੀ ਜਾਓ।
ਪਾਰਟੀ ਕਿਸੇ ਹੋਰ ਪਾਸੇ ਤਾਂ ਨਹੀਂ ਜਾਣ ਦੀ ਤਿਆਰੀ ਤੁਹਾਡੀ ਲੱਗ ਰਿਹਾ ਹੈ? ਥੋੜੀ ਹਵਾ ਲੱਗ ਰਹੀ ਤੁਹਾਡੇ ਅੰਦਰ ਇਸ ਗੱਲ ਦੀ।
ਉਹ ਨਹੀਂ, ਉਹ ਨਹੀਂ, ਕਿਹੜੀਆਂ ਗੱਲਾਂ ਕਰਦੇ ਆ, ਅਸੀਂ ਤਾਂ ਜਿਹੜੇ ਹੁਣ ਤੱਕ ਖੜੇ ਆ ਪਾਰਟੀ ਨਾਲ ਉਹ ਉਹ ਪੱਕੇ ਬੰਦੇ ਆ।
ਹੂੰ
ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੀ ਕਹਿੰਦੇ ਆ, ਮੈਂ ਅਸੀਂ ਖੁਦ ਵੀ ਕਹਿੰਦੇ ਆ ਇਹ ਗੱਲ।
ਪੱਕੇ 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 ਤਾਂ ਜਗੀਰ ਕੌਰ ਵੀ ਸੀ, ਪੱਕੇ ਦਾ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸੀਗੇ, ਉਹਨਾਂ ਨੂੰ ਤੁਸੀਂ ਕਿਵੇਂ ਦੇ, ਤੁਸੀਂ ਵੀ ਬੜੀ ਹੈਲਪ ਕੀਤੀ ਉਹਨਾਂ ਦੀ।
ਨਹੀਂ ਦੇਖੋ, ਸਾਡੀ ਪਾਰਟੀ ਵੱਲ ਤੇ ਕੋਈ ਵੀ ਆਵੇ ਉਹਦਾ welcome ਹੈ, ਹਮੇਸ਼ਾ ਹੀ ਕਰੂਗਾ AMAN SHARMA, ਜਿਹਨੂੰ ਮਰਜ਼ੀ ਦੇ ਦੇਣ ਸਾਡੇ ਹਲਕੇ 'ਚ, ਠੀਕ ਹੈ।
ਹਾਂ ਹੂੰ ਹੂੰ
ਜੋ ਪਾਰਟੀ ਵੱਲ ਤੋਂ ਥਾਪ ਕੇ ਆਊਗਾ ਉਹਦੀ ਹੈਲਪ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜੇ ਫੇਰ ਚੰਦੂ ਮਾਜਰਾ ਸਾਹਿਬ ਨੂੰ ਕੱਲ੍ਹ ਨੂੰ ਪਾਰਟੀ ਅਸੈਪਟ ਕਰ ਲੈਂਦੀ, ਸਾਡੇ ਕੋਲ ਭੇਜਦੀ ਹੈ, ਤਾਂ ਸਾਡੇ ਸਿਰ ਮੱਥੇ ਆ ਉਹ। ਪਰ ਜੇ ਉਹ ਸਾਡੀ ਪਾਰਟੀ ਤੋਂ ਅਲੱਗ ਹੈ ਤਾਂ ਫਿਰ ਉਹਨਾਂ ਦਾ ਪਰਿਵਾਰ ਹੋਰ ਹੈ, ਸਾਡਾ ਹੋਰ।
ਸਰਦਾਰ ਰਣਜੀਤ ਸਿੰਘ ਗਿੱਲ ਨੂੰ ਵੀ ਕਿਵੇਂ ਦੇਖੋਗੇ? ਉਹ ਵੀ ਅਕਾਲੀ ਦਲ ਦੇ ਵਿੱਚ
ਗਿੱਲ ਸਾਹਿਬ, ਗਿੱਲ ਸਾਹਿਬ ਸਾਡੇ ਜਥੇਦਾਰ ਹੈ, ਬਿਲਕੁਲ ਹਲਕਾ ਇੰਚਾਰਜ ਹੈ।
ਜਥੇਦਾਰ, ਉਹਨਾਂ ਦੇ ਵੱਲੋਂ ਹਜੇ ਤੱਕ ਕੋਈ ਇਹੋ ਬਿਆਨ ਨਹੀਂ ਆਇਆ।
ਉਹ ਤਾਂ ਤੁਸੀਂ ਲੈਣੇ ਆ।
ਨਹੀਂ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਨਹੀਂ ਆ।
ਕੌਣ ਕਹਿੰਦਾ?
ਸੁਖਬੀਰ ਸਿੰਘ ਜੋ ਤੁਹਾਡੇ ਪ੍ਰਧਾਨ ਨੇ ਹੀ ਅਸਤੀਫਾ ਦੇ ਦਿੱਤਾ ਆ, ਤੁਸੀਂ ਆਪ ਕਹਿ ਰਹੇ ਹੋ ਕਿ ਉਹ ਤੁਹਾਡੇ ਪ੍ਰਧਾਨ ਦੇ ਨਾਲ ਨਹੀਂ ਹੈ
ਕੌਣ ਨਹੀਂ ਹੈ ਨਾਲ?
ਸਰਦਾਰ ਰਣਜੀਤ ਸਿੰਘ ਗਿੱਲ।
ਮੈਂ ਕਦ ਕਿਹਾ ਤੁਹਾਨੂੰ ਨਾਲ ਨਹੀਂ ਹੈ?
ਹਾਂਜੀ।
ਮੈਂ ਤਾਂ ਗੱਲ ਕਹੀ ਨਹੀਂ।
ਫਿਰ ਦੇਖੋ, ਗਿਣਵੇਂ ਗਿਣਵੇਂ ਚੁਣਵੇਂ ਬੰਦੇ, ਦੋ ਚਾਰ ਬੰਦੇ ਤੁਸੀਂ ਕਹਿੰਦੇ ਅਸਤੀਫਾ ਦੇਈ ਜਾ ਰਹੇ, ਅਸਤੀਫਾ ਦੇਈ ਜਾ ਰਹੇ, ਇਹਦੇ ਵਿੱਚ ਕਿਤੇ ਨਾ ਕਿਤੇ ਨਾਮ ਤਾਂ ਕਮਜ਼ੋਰ ਹੁੰਦਾ ਹੀ ਹੈ ਅਕਾਲੀ ਦਲ ਦਾ।
ਉਹ ਅਕਾਲੀ ਦਲ ਤੋਂ ਤਾਂ ਅਸਤੀਫਾ ਹੀ ਨਹੀਂ ਨਾ ਦਿੱਤਾ ਬੱਤਰਾ ਜੀ, ਇਹ ਸਮਝੋ ਤੁਸੀਂ, ਅਕਾਲੀ ਦਲ ਤੋਂ ਅਸਤੀਫਾ ਨਹੀਂ ਦਿੱਤਾ, ਜਿਹੜਾ ਅਸਤੀਫਾ ਦਿੱਤਾ ਆਪਣੇ ਅਹੁਦਿਆਂ ਤੋਂ ਦਿੱਤਾ। ਤੁਸੀਂ ਮਿਸਗਾਈਡ ਨਾ ਕਰੋ, ਨਾ ਜਨਤਾ ਨੂੰ ਨਾ ਆਪ ਨੂੰ। ਇਹ ਅਹੁਦੇ ਤੋਂ ਅਸਤੀਫਾ ਦਿੱਤਾ, ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ। ਮੁੱਢਲੀ ਮੈਂਬਰਸ਼ਿਪ ਤੋਂ ਮੈਂ ਅਸਤੀਫਾ ਨਹੀਂ ਦਿੱਤਾ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ
ਕਿਸ ਚੀਜ਼ ਬਾਰੇ?
ਅਕਾਲੀ ਦਲ ਬਾਰੇ?
ਅਕਾਲੀ ਦਲ ਖੇਤਰੀ ਪਾਰਟੀ ਆ, ਪੰਜਾਬ ਦੀ ਮਾਂ ਪਾਰਟੀ ਆ। ਸੰਘਰਸ਼ ਕਰਿਆ ਅਕਾਲੀ ਦਲ ਨੇ ਪੰਜਾਬ ਦੇ ਵਾਸਤੇ, ਇੱਕ ਅਲੱਗ ਸੂਬਾ ਪੰਜਾਬੀ ਬੋਲਦਾ ਅਲੱਗ ਸੂਬੇ ਸੂਬਾ ਬਣਾਉਣ ਵਾਸਤੇ ਜੇਲ੍ਹਾਂ ਕੱਟੀਆਂ। ਤੇ ਮੈਂ ਲੋਕਾਂ ਨੂੰ ਕਹੂੰਗਾ ਕਿ ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਦੇ ਜਿਹੜੇ ਹੱਥ ਆ ਉਹਨਾਂ ਨੂੰ ਮਜ਼ਬੂਤ ਕਰੋ ਤੇ ਜਿਹੜੀਆਂ ਅਫਵਾਹਾਂ ਉਹਨਾਂ ਤੋਂ ਬਚੋ ਤੇ ਤਰੱਕੀ ਚਾਹੁੰਦੇ ਆ ਪੰਜਾਬ ਦੀ ਤੁਸੀਂ। ਮੈਂ ਅਸੀਂ ਕੋਈ ਵੀ ਅਕਾਲੀ ਦਲ ਦਾ ਵਰਕਰ ਹੈ, ਕੋਈ ਲੀਡਰ ਹੈ, ਉਹ ਹਿੱਕ ਠੋਕ ਕੇ ਇਹੀ ਗੱਲ ਕਹਿੰਦਾ ਕਿ ਜਿਹੜੀ ਪੰਜਾਬ 'ਚ ਅੱਜ ਤੱਕ ਤਰੱਕੀ ਹੋਈ ਹੈ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਈ ਹੈ। ਇਹ ਤੋਂ ਤੁਸੀਂ ਕੋਈ ਵੀ ਮੁਨਕਰ ਨਹੀਂ ਹੋ ਸਕਦੇ। ਸਾਡੀ ਸਰਕਾਰ ਤੋਂ ਬਾਅਦ ਚਾਹੇ ਉਹ ਕਾਂਗਰਸ ਦੀ ਹੈ ਚਾਹੇ ਇਹਨਾਂ ਦੀ, ਮੈਨੂੰ ਇੱਕ ਕੰਮ ਦੱਸ ਦਿਓ ਜਿਹੜਾ ਇਹਨਾਂ ਸਰਕਾਰਾਂ ਨੇ ਕੀਤਾ ਹੋਵੇ। ਕੋਈ ਬੜਾ ਹੌਸਪੀਟਲ, ਨੀਂਹ ਪੱਥਰਾਂ ਦੀ ਗੱਲ ਨਹੀਂ ਕਰਦਾ ਮੈਂ, ਫਿਰ ਦੱਸ ਦੂੰਗਾ, ਉਹ ਬੜਾ ਹੌਸਪੀਟਲ, ਕੋਈ ਬੜਾ ਬੜੀ ਯੂਨੀਵਰਸਿਟੀ, ਕੋਈ ਬੜਾ ਕਾਲਜ, ਕੋਈ ਇੱਕ ਦੱਸ ਦਿਓ, ਕੋਈ ਡੈਮ, ਕੋਈ ਨਵੀਂ ਮੰਡੀ। ਉਲਟਾ ਬੰਦ ਜ਼ਰੂਰ ਕਰਤੀਆਂ ਜਿਹੜੀਆਂ ਛੋਟੀਆਂ ਮੰਡੀਆਂ ਸੀ, ਤਿੰਨ ਸੌ ਸਮਥਿੰਗ ਮੰਡੀਆਂ ਬੰਦ ਕਰਤੀਆਂ। ਜਨਤਾ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ ਤੇ ਬੇਬਾਕੀ ਦੇ ਨਾਲ ਝੂਠ ਬੋਲਿਆ ਜਾ ਰਿਹਾ। ਇੱਥੇ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ ਕਿ ਕੌਣ ਆਪਣਾ ਕੌਣ ਪਰਾਇਆ। ਇੱਕ ਗੱਲ ਹੋਰ ਕਹਿ ਦੇਵਾਂ ਵੀ ਜਦ ਆਪਣੇ ਪਰਾਏ ਲੱਗਣ ਲੱਗ ਜਾਣ ਤੇ ਪਰਾਏ ਆਪਣੇ ਲੱਗਣ ਲੱਗ ਜਾਣ ਤਾਂ ਸਮਝੋ ਵਿਨਾਸ਼ ਨੇੜੇ ਹੈ।